ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਆਏ ਆ ਆਪਾਂ ਪਿੰਡ ਉਸਮਾ ਤੇ ਆਪਾਂ ਪੂਰਾ ਜਿਹੜਾ ਐਡਰੈਸ ਕਨਫਰਮ ਕਰ ਦਿੰਦੇ ਆ। ਪਿੰਡ ਉਸਮਾ, ਇਹਦੇ ਨਾਲ ਲੱਗਦੇ ਪਿੰਡ ਜਿਵੇਂ ਸੇਰੋਂ ਟੋਲ ਪਲਾਜ਼ਾ, ਸੇਰੋਂ ਤੋਂ ਪਹੁੰਚ ਕਰ ਸਕਦੇ ਆ, ਢੋਟੀਆਂ, ਨੌਸ਼ਹਿਰਾ ਪੰਨੂਆਂ, ਇਹ ਸਾਰੇ ਥੋੜੀ ਥੋੜੀ ਵਿੱਥੀ ਦੇ ਜਿਹੜੇ ਇਹ ਪਿੰਡ ਨੇ। ਤੇ ਅੱਜ ਕਾਲੇ ਵੀਰ ਦੇ ਘਰੇ ਆਏ ਆ ਤੇ ਗੱਲ ਕਰਦੇ ਆ ਆਪਾਂ ਕਾਲੇ ਵੀਰ ਨਾਲ ਵੀ, ਤੇ ਜਿਹੜੀ ਡੇਟ ਆਪਾਂ ਉਹ ਵੀ ਕਨਫਰਮ ਕਰ ਦਈਏ। ਅੱਜ ਡੇਟ ਹੈਗੀ ਆ 12/11/2024 ਤੇ ਅੱਜ ਵੀਰ ਦੇ ਕੋਲੇ ਜਿਹੜੇ ਪਸ਼ੂ ਨੇ ਤੇ ਆਪਾਂ ਵੀਰ ਨਾਲ ਗੱਲਬਾਤ ਕਰਕੇ ਤਾਂ ਬਿਲਕੁਲ ਜਿਹੜੀ ਤੁਹਾਡੇ ਨਾਲ ਡਿਟੇਲ ਸਾਂਝੀ ਕਰਦੇ ਆ। ਤੇ ਸਭ ਤੋਂ ਪਹਿਲਾਂ ਆਪਾਂ ਇੱਕ ਆਪਦੇ ਚੈਨਲ ਵੱਲੋਂ ਰਿਕੁਐਸਟ ਕਰ ਦਿੰਦੇ ਆ ਤੇ ਆਪਦੇ ਵੱਲੋਂ ਕਿ ਜਿਹੜਾ ਗੱਭਣ ਪਸ਼ੂ ਆ ਉਹਨੂੰ ਤਿੱਪ ਕੇ ਲੈ ਕੇ ਜਾਇਆ ਕਰੋ, ਤੇ ਜਿਹੜਾ ਸੂਇਆ ਸੋਇਆ ਪਸ਼ੂ ਆ ਉਹਦੀ ਦੋ ਟਾਈਮ ਦੀ ਆਪਦੀ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਤੇ ਜੇ ਕੋਈ ਵੀਰ ਆਨਲਾਈਨ ਵੀ ਸੌਦਾ ਕਰਨਾ ਚਾਹੁੰਦਾ ਤਾਂ ਉਹ ਚਲੋ ਜਿਹੜਾ ਵਪਾਰੀ ਭਰਾ ਹੁੰਦਾ ਉਹਨੇ ਵੀ ਪੈਸੇ ਲਾਏ ਹੁੰਦੇ ਆ, ਤਾਂ ਉਹ ਵੀ ਆਪਦੀ ਤਸੱਲੀ ਕਰਕੇ ਪੈਸੇ ਲਾ ਕੇ ਲੈ ਕੇ ਆਉਂਦਾ। ਮਾੜੀ ਚੀਜ਼ ਤਾਂ ਉਹ ਵੀ ਲੈ ਕੇ ਨਹੀਂ ਆਉਂਦਾ, ਤੇ ਉਹਨੇ 2-4 ਹਜ਼ਾਰ ਰੁਪਈਆ ਲੈਣਾ ਹੁੰਦਾ ਵਿੱਚੋਂ, ਤਾਂ ਤਸੱਲੀ ਉਹ ਵੀ ਕਰਦਾ। ਬਾਕੀ ਅੱਗੇ ਕਿਸਮਤ ਨਾ ਕਿਸੇ ਦੀ ਮਾੜੀ ਨਿਕਲ ਜੇ ਵੀ ਜਿਹੜਾ ਪਸ਼ੂ ਕਿਤੇ ਵਿਅਸਤਾ ਜਾਂ ਜਾਇਆ ਜਾਏ ਜਾਂ ਕੋਈ ਉਹਦੇ 'ਚ ਪ੍ਰੋਬਲਮ ਆ ਜੇ, ਤੇ ਇਹ ਚੀਜ਼ਾਂ ਆਪਣੇ ਵੱਸ ਨਹੀਂ ਹੁੰਦੀਆਂ, ਇਹ ਪਰਮਾਤਮਾ ਵੱਲੋਂ ਚੀਜ਼ਾਂ ਬਣੀਆਂ ਵਾ, ਤਾਂ ਇਹਦੇ ਵਿੱਚ ਆਪਾਂ ਕੋਈ ਗੱਲ ਵੱਧ ਕੇ ਨਹੀਂ ਕਰ ਸਕਦੇ ਕਿ ਇਹ ਕੁਦਰਤੀ ਚੀਜ਼ਾਂ, ਸਾਹ ਵਾਲੀਆਂ ਚੀਜ਼ਾਂ, ਇਹ ਪਰਮਾਤਮਾ ਦੇ ਹੱਥ ਚੀਜ਼ ਆ। ਤੇ ਕਰਦੇ ਹਾਂ ਆਪਾਂ ਕਾਲੇ ਵੀਰ ਨਾਲ ਗੱਲ। ਕਾਲੇ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂ, ਠੀਕ ਠਾਕ, ਵਧੀਆ ਜੀ, ਤੁਸੀਂ ਸੁਣਾਓ?
ਵਧੀਆ, ਕਿਰਪਾ ਕਾਲੇ ਵੀਰ, ਵਾਹਿਗੁਰੂ ਦੀ ਮਿਹਰ ਆ। ਕਿੱਦਾਂ ਚੱਲੀ ਜਾਂਦਾ ਵਪਾਰ ਦਾ?
ਕੰਮ ਵਧੀਆ ਚੱਲੀ ਜਾਂਦਾ ਜੀ।
ਸ਼ੁਕਰ ਆ। ਤੇ ਗੱਲ ਕਰੀਏ ਆਪਾਂ ਕਾਲੇ ਵੀਰ ਦੀ ਤਾਂ ਬਹੁਤ ਸੋਹਣਾ ਉੱਚੇ ਪੱਧਰ ਦਾ ਵੀਰ ਦਾ ਵਪਾਰ ਦਾ ਕੰਮ ਆ, ਤੇ ਕਾਫੀ ਚੈਨਲਾਂ ਤੇ ਵੀਰ ਦੀਆਂ ਜਿਹੜੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਵਾ। ਤਾਂ ਚੰਗੇ ਤੋਂ ਚੰਗਾ ਜਿਹੜਾ ਪਸ਼ੂ ਆ ਇਹ ਸੋਨੂ ਵੀਰ ਹੋਣੀ, ਕਾਲੇ ਵੀਰ ਹੋਣੀ, ਰਾਜ ਵੀਰ ਹੋਣੀ ਇਹ ਲੈ ਕੇ ਆਉਂਦੇ ਆ ਪਿੰਡ ਉਸਮੇ ਦੇ ਵਿੱਚ। ਤੇ ਵੀਰ ਕਾਲੇ, ਆਪਾਂ ਇਸ ਨੰਬਰ ਜਿਹੜੀ ਇੱਕ ਨੰਬਰ ਵਾਲੀ ਗਾਂ ਇਹਦੇ ਤੋਂ ਗੱਲ ਕਰੀਏ, ਸ਼ੁਰੂ ਕਰੀਏ, ਕੀ ਡਿਟੇਲ ਆ ਤੇ ਦੱਸੀਏ ਮਾੜਾ ਜਿਹਾ।
ਇਹ ਪਹਿਲੇ ਸੂਏ ਨੇ 15 ਲੀਟਰ ਚਵਾਇਆ।
ਇੱਥੇ ਸਾਹਮਣੇ ਆ ਜਾਓ। ਪਹਿਲੇ ਸੂਏ ਕਾਲਾ ਵੀਰਾਂ ਦਾ ਵੀ ਇਹਨੇ 15 ਲੀਟਰ ਦੁੱਧ ਜਿਹੜਾ ਦੂਜੇ ਸੂਏ ਸੂਣਾ ਵਾ।
15 ਲੀਟਰ ਚਵਾਇਆ ਇਹਨੇ। ਤੇ ਐਤਕੀ ਦੂਜੇ ਸੂਏ ਆ ਇਹ। ਤੇ 15 ਤੋਂ ਪਲੱਸ ਜਾਊਗੀ ਐਤਕੀ।
ਕਾਲਾ ਵੀਰਾਂ ਦਾ ਵੀ 15 ਪਲੱਸ ਜਾਊਗੀ। ਬਾਕੀ ਗੱਲ ਕਰੀਏ ਇਹ ਸਾਹੀਵਾਲ ਦਾ ਤੇ ਰਾਠੀ ਦਾ ਕ੍ਰੋਸਿੰਗ ਆ, ਤੇ ਥਣ ਲੇਵੇ ਦੀ ਗੱਲ ਕਰੀਏ ਤੇ ਬਹੁਤ ਸੋਹਣਾ ਬਾਕਮਾਲ ਲੇਵਾ ਲੱਗਾ, ਤੇ ਥਣ ਥੂਣ ਵੰਡ ਸਪੇਸ ਬਹੁਤ ਸੋਹਣੀ ਆ।
ਹਾਂਜੀ। ਇਹਨੂੰ ਗਰਮੀ ਦੀ ਵੀ ਨਹੀਂ ਪਰਵਾਹ ਕੋਈ।
ਬਿਲਕੁਲ ਜੀ, ਗਰਮੀ ਦੀ ਕੋਈ ਪਰਵਾਹ ਨਹੀਂ ਆ ਗਰਮ ਸਰਦ ਦੇ ਵਿੱਚ।
ਗਰਮੀ ਸਾ ਕੋਈ ਦਿੱਕਤ ਨਹੀਂ।
ਤੇ ਦੁੱਧ ਵੀ ਜਿਹੜਾ ਇਹਨਾਂ ਦਾ ਮੱਝਾਂ ਦੀ ਕੁਆਲਿਟੀ ਦਾ ਹੁੰਦਾ ਕਾਲੇ ਵੀਰ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਾਲੇ ਵੀਰ ਆਪਾਂ ਇਹਨੂੰ ਖੋਲ ਕੇ ਮਾੜਾ ਜਿਹਾ ਤੋਰ ਕੇ ਜ਼ਰੂਰ ਦਿਖਾਈਏ।
ਐਨ ਲੈ ਆਓ, ਤੋਰਿਓ ਜੀ। ਬਿਲਕੁਲ ਤੁਸੀਂ ਵੇਖੋ, ਬਹੁਤ ਸੋਹਣਾ ਜਿਹੜਾ ਥਣ ਲੇਵਾ ਤੇ ਹਾਈਟ ਲੈਂਥ ਬਹੁਤ ਚੰਗੀ ਆ ਵੱਛੀ ਦੀ। ਤੇ ਦੂਜੇ ਸੂਏ ਵੱਛੀ ਆ, ਨਵੀਂ ਆ ਤੇ ਅੱਗੇ ਵੀ ਲਾਹੇਵੰਦ ਰਹੂਗੀ, ਕਿਉਂਕਿ ਅਜੇ ਜਿਹੜਾ ਪਸ਼ੂ ਜਿਹੜਾ 5-6 ਸੂਏ ਹਜੇ ਇਹਦੇ ਤੋਂ ਆਪਾਂ ਆਰਾਮ ਨਾਲ ਘਰੇ ਜਿਹੜਾ ਲੈ ਸਕਦੇ ਆ। ਤੇ ਕੋਈ ਇਹਦੇ ਵਿੱਚ ਜਿਵੇਂ ਆਪਾਂ ਕਹਿ ਸਕਦੇ ਖੋਲਾਪਣ ਨਹੀਂ ਆਊਗਾ, ਬੁੱਢਾਪਣ ਨਹੀਂ ਆਊਗਾ। ਤੇ ਗੰਢ ਵਾਲੀ ਵੱਛੀ ਆ ਤੇ ਨਵੀਂ ਆ।
ਆਏ ਭਾਈ, ਇਹਦੇ 18 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
18 ਤਰੀਕ ਨੂੰ ਕਾਲਾ ਵੀਰ ਕਹਿੰਦਾ ਵੀ ਦਿਨ ਪੂਰੇ ਹੁੰਦੇ, ਹਜੇ 6-7 ਦਿਨ ਬਾਕੀ ਆ।
ਹਾਂਜੀ, ਬਾਕੀ ਆ ਤੇ ਬੰਦਿਆਂ ਨੇ ਸੂੰਦਿਆਂ ਸੂੰਦਿਆਂ ਬਹੁਤ ਬਣ ਜਾਣਾ ਜੇ।
ਬਿਲਕੁਲ ਜੀ, ਸੁਣਦਿਆਂ ਸੁਣਦਿਆਂ ਇਹਨੇ ਚੰਗੀ ਭਰਨਾ ਵਾ, ਕਿਉਂਕਿ ਲੜਾਂ ਲੂੜਾਂ ਚੰਗੀਆਂ ਨੇ, ਢਿੱਲ ਬਹੁਤ ਸੋਹਣੀ ਆ ਤੇ ਵੰਡ ਸਪੇਸ ਵੀ ਬਹੁਤ ਸੋਹਣੀ ਥਣ ਦੀ ਲੱਗੀ ਆ।
ਹਾਂਜੀ,
ਤੇ ਮੁੱਠੀ ਵਾਲਾ ਥਣ, ਕੋਈ ਮਸਟੈਟਸ ਦਾ ਡਰ ਨਹੀਂ ਇਹਨੂੰ ਇਹੋ ਜਿਹੇ ਥਣ ਨੂੰ। ਆ ਚੈੱਕ ਕਰੋ, ਬਹੁਤ ਪਿਆਰੀ ਆ। ਬਾਕੀ ਕੋਈ ਵੀ ਵੀਰ ਮੇਰਾ ਲੈ ਕੇ ਜਾਂਦਾ ਗੱਭਣ ਪਸ਼ੂ ਨੂੰ ਤਾਂ ਤਿੱਪ ਕੇ ਜ਼ਰੂਰ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਆ ਚੈੱਕ ਕਰੋ ਕਾਲੇ ਵੀਰ, ਆਪਾਂ ਇਹਦਾ ਰੇਟ ਜ਼ਰੂਰ ਕਨਫਰਮ ਕਰੀਏ।
ਮੁੱਲ ਤੇ ਵੇਖੋ ਵੀਰ ਜੀ, ਭਾਵੇਂ ਇਹਦਾ 50 ਕਰ ਲਈਏ
ਬਿਲਕੁਲ ਜੀ
ਤੇ ਵੱਛੀ 50 ਦੀ ਵੀ ਵਿਕਦੀ ਆ ਜੇ ਤਿਆਰ ਹੋ ਜੇ। ਇਹ ਦਿਨ 8 ਖੜਦੀ ਆ।
ਕਾਲੇ ਵੀਰ, ਦਿਨ 8 ਖੜਦੀ ਆ।
ਹਾਂਜੀ
ਜਿਹੜੀਆਂ ਗਾਵਾਂ ਹੁੰਦੀਆਂ ਵਾ ਘੰਟਿਆਂ ਦੇ ਹਿਸਾਬ ਨਾਲ ਤਿਆਰ ਹੁੰਦੀਆਂ।
ਹਾਂਜੀ ਹਾਂਜੀ
ਇਹ ਤਾਂ ਅੱਜ ਰਾਤ ਨੂੰ ਹੋਰ ਚੀਜ਼ ਹੁੰਦੀ, ਦਿਨ ਨੂੰ ਬਦਲੀ ਹੁੰਦੀ, ਪਰਸੋਂ ਨੂੰ ਹੋਰ ਹੁੰਦੀ ਆ।
ਹਾਂ,
ਤਾਂ ਗਾਂ ਤਾਂ ਘੰਟੇ ਘੰਟੇ ਦੇ ਹਿਸਾਬ ਨਾਲ ਭਰਦੀ ਆ ਤੇ ਬਾਕੀ ਭਰੂਗੀ ਵੀ, ਕਿਉਂਕਿ ਝੋਲਾ ਝਾਲਾ ਚੰਗਾ ਵੱਛੀ ਥੱਲੇ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਆਪਾਂ ਦੇ ਕਿੱਥੇ ਦੇਣੀ ਆ?
ਮੁੱਲ ਕਰਨ ਨੂੰ ਜੋ ਮਰਜ਼ੀ ਕਰੀਏ, 42,000 ਦੀ ਦੇ ਦਾਂਗੇ।
ਹਾਂਜੀ, 45,000 ਦੀ, 42 ਦੀ।
42 ਦੀ। ਹਾਂਜੀ, ਉਹਦੇ ਵਿੱਚੋਂ ਮਾਨ ਤਾਨ ਕੀਤਾ ਜਾਊਗਾ ਥੋੜਾ।
ਕਾਲਾ ਵੀਰ ਕਹਿੰਦਾ ਵੀ 42 ਦੇ ਵਿੱਚੋਂ ਵੀ ਮਾਨਤਾਨ। ਤੇ ਗੱਲ ਕਰੀਏ ਇੱਕ, ਤੁਸੀਂ 42 ਦੇ ਵਿੱਚ ਗਾਂ ਨਹੀਂ ਲੈ ਕੇ ਜਾਣੀ, ਮੱਝ ਲੈ ਕੇ ਜਾਣੀ, ਕਿਉਂਕਿ ਇਹਦਾ ਜਿਹੜਾ ਰਾਠੀ ਦਾ ਤੇ ਸਾਹੀਵਾਲ ਦਾ ਕ੍ਰੋਸ ਅੰਗ ਹੁੰਦਾ, ਇਹਦਾ ਜਿਹੜਾ ਦੁੱਧ ਆ ਚੰਗੀ ਫੈਟ ਦਾ ਹੁੰਦਾ, 5 5.5 ਫੈਟ ਜਿਹੜੀ ਇਹਨਾਂ ਦੀ ਤਕਰੀਬਨ ਰਹਿੰਦੀ ਆ। ਤੇ ਜੇ ਵੱਛੀ 15 ਲੀਟਰ ਵੀ ਦੁੱਧ ਚਵਾਈ ਜਾਵੇ ਤਾਂ 42,000 ਦੇ ਵਿੱਚ ਤਾਂ ਕਹਿੰਦੇ ਹੁੰਦੇ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਤੇ ਚਵਾਊਗੀ ਵੱਛੀ
42,000 ਚੋਂ 500 ਛੋੜ ਕਰਾਂਗੇ।
500 ਛੋੜ ਕਰੂਗਾ। ਹੋਰ ਵੀ ਕਾਲੇ ਵੀਰ ਕੋਈ ਨਹੀਂ ਮਾਨਤਾਨ ਕਰ ਦਿਓ ਘਰ ਆਇਆਂ ਦਾ ਤੇ ਬਣਦਾ ਵੀ ਆ।
ਹਾਂ ਹਾਂਜੀ, ਕੋਈ ਗੱਲ ਨਹੀਂ।
ਤੇ ਕਾਲੇ ਵੀਰ, ਆਪਾਂ ਦੂਜੀ ਵੱਛੀ ਦੀ ਗੱਲ ਕਰੀਏ। ਦੂਜੀ ਵੱਛੀ ਤੇ ਵੀ ਆਪਾਂ ਝਾਤ ਮਰਾਉਣੇ ਆ। ਇਹ ਬਿਲਕੁਲ HF ਦਾ ਤੇ
ਇਹ ਵੈਸੇ ਤਾਂ ਕਹਿੰਦੇ 16 ਲੀਟਰ ਚਵਾਇਆ ਇਹਨੇ ਪਹਿਲਾਂ ਨੇ, ਪਰ ਆਪਾਂ ਅਜੇ ਕਹਿੰਦੇ ਨਹੀਂ, ਅਜੇ ਬਣੂਗੀ ਵੱਛੀ ਤੇ ਫਿਰ ਪਤਾ ਲੱਗਣਾ ਵੀ ਕੀ ਬਣਦੀ ਅਜੇ।
ਕਾਲੇ ਵੀਰ ਬਿਲਕੁਲ ਹੋਊਗਾ ਵੀ, ਕਿਉਂਕਿ ਹਜੇ ਇਹਨੇ ਕੋਈ ਪੁੜੇ ਨਹੀਂ ਪੰਨੇ, ਕੋਈ ਫੀਸੀ ਨਹੀਂ ਆ, ਢਿੱਲਾਂ ਢੁੱਲਾਂ ਵੱਛੀ ਦੇ ਵਿੱਚ ਚੰਗੀ ਆ, ਚੰਗੀ ਆ।
ਹਾਂ ਹਾਂ, ਇਹਦੇ ਦਿਨ 10 ਰਹਿੰਦੇ ਅਜੇ। ਹਾਂਜੀ,
ਤੋਰੀਏ ਮਾੜਾ ਜਿਹਾ ਕਾਲੇ ਵੀਰ ਇਹਨੂੰ, ਕਿਉਂਕਿ ਇਹਦੇ ਵਿੱਚ ਜਿਹੜਾ ਸਾਹੀਵਾਲ ਦਾ ਤੇ HF ਦਾ ਕ੍ਰਾਸ ਆ ਨਾ, ਇਹਦਾ ਇੱਕ ਵਾਧਾ ਹੁੰਦਾ ਵਾ। ਮਾੜਾ ਸਹਿਜੇ ਤੋਂ ਇਹਦਾ ਇੱਕ ਵਾਧਾ ਹੁੰਦਾ ਵਾ ਕਿ ਸਾਹੀਵਾਲ ਦਾ ਤੇ HF ਦਾ ਜਿਹੜਾ ਕ੍ਰਾਸ ਆ, ਕਿਉਂਕਿ ਹਵਾਨੇ ਤੇ ਡੱਬ ਆ ਗਿਆ ਇਹਦੇ, ਕਿਉਂਕਿ ਥੱਲੇ ਵੀ ਬਿਲਕੁਲ ਬਹੁਤ ਪਿਆਰੀ ਆ, ਅੱਗੋਂ ਵੀ ਫੇਸ ਕੁਆਲਿਟੀ ਬਹੁਤ ਸੋਹਣੀ ਆ।
ਮੂੰਹ ਵੇਖੋ ਜਰਸੀਆਂ ਵਾਲਾ ਇਹਦਾ।
ਤੇ ਹਾਈਟ ਲੈਂਥ ਦੀ ਗੱਲ ਕਰੀਏ ਤਾਂ ਇਹ ਵੀ ਚੰਗੀ ਆ, ਕਿਉਂਕਿ ਥੱਲੇ ਜਿਹੜੇ ਡੱਬ ਆ ਗਏ ਆ, ਇਹਦਾ ਵਾਧਾ ਵਾ ਕਿ HF ਨਾਲ ਕਿਤੇ ਨਾ ਕਿਤੇ ਜਿਹੜੀ ਕ੍ਰਾਸ ਆ।
ਤੇ ਚੰਗੀ ਜੰਮੀ ਪਲੀ ਵੱਛੀ ਆ, ਹਾਈਟ ਬਹੁਤ ਜ਼ਿਆਦੀ ਆ ਵੱਛੀ ਦੀ ਤੇ ਢਿੱਲਾ ਢੁੱਲਾ ਚੰਗੀ ਆ। ਕਾਲੇ ਵੀਰ, ਇੱਕ ਵਾਰੀ ਹੱਥ ਹੁੱਥ ਮਾਰ ਕੇ ਵੱਛੀ ਦੇ ਥੱਲੇ ਜ਼ਰੂਰ ਵਿਖਾਈਏ ਆਪਾਂ।
ਆਹ ਵੇਖੋ ਜੀ, ਠੰਡੀ ਇਹਦੇ ਭਾਵੇਂ ਜਿੱਦਾਂ ਮਰਜ਼ੀ ਜਵਾਕ ਬੈਠੇ ਰਹਿਣ ਥੱਲੇ, ਕੋਈ ਚੱਕਰ ਨਹੀਂ ਇਹਨੂੰ।
ਠੰਡੀ ਸੀਲ ਆ, ਬਹੁਤ ਪਿਆਰੀ ਆ। ਤੇ ਇਹਨੂੰ ਗਰਮੀ ਦੇ ਵਿੱਚ ਵੀ ਕੋਈ ਹੱਥ ਪਾ ਸਕਦਾ ਵਾ, ਕੋਈ ਗਰਮੀ ਦੇ ਵਿੱਚ ਵੀ ਇਹਦੀ ਕੋਈ ਇਹ ਨਹੀਂ ਕਿ ਘਰਕੂਗੀ, ਚਾਹੇ ਦੁੱਧ ਤੋਂ ਡਾਊਨ ਆਊਗੀ, ਭਾਵੇਂ ਰੁੱਖਾਂ ਥੱਲੇ ਇਹਨੂੰ ਬੰਨ ਛੱਡੋ, ਚਾਹੇ ਧੁੱਪ ਛਾਂ ਨਾਲ, ਇਹਨੂੰ ਕੋਈ ਐਡਾ ਜ਼ਿਆਦਾ ਮਤਲਬ ਨਹੀਂ ਆ।
ਬਾਕੀ ਚਾਰੂ ਬੜੀ ਆ ਜੀ, ਇਦਾਂ ਭਾਵੇਂ ਤੂੜੀ ਸੁੱਟੀ ਜਾਣ, ਇਹਨੂੰ ਕੋਈ ਚੱਕਰ ਹੀ ਨਹੀਂ, ਇਹਨੇ ਖਾਈ ਪੀ ਜਾਣਾ ਸਭ।
ਚਾਰੋਂ ਬੜੀ ਆ। ਕਾਲਾ ਵੀਰਾਂ ਦਾ ਵੀ ਚਾਰੋਂ ਚੰਗੀ ਆ, ਜੇ ਚਾਰ ਦੁੱਧ ਕਾਲੇ ਵੀਰ ਉਹਨੇ ਹੀ ਦੇਣਾ ਜਿੰਨੇ ਪਸ਼ੂ ਨੇ ਖਾਣਾ ਨਹੀਂ।
ਹਾਂਜੀ ਹਾਂਜੀ, ਜਿਹੜਾ ਖਾਊਗਾ ਉਹਨਾਂ ਦੁੱਧ ਵੀ।
ਤੇ ਬਾਕੀ ਗੱਲ ਕਰੀਏ ਗਾਵਾਂ ਦਾ, ਦੋਵਾਂ ਦਾ ਜਿਹੜਾ ਗੋਹਾ ਉਹ ਵੀ ਬਿਲਕੁਲ ਟਾਈਟ ਆ ਰਿਹਾ, ਕਿਉਂਕਿ ਇਹਨਾਂ ਦਾ ਜਿਹੜਾ ਹਾਜ਼ਮਾ ਬਿਲਕੁਲ ਕੰਮ ਕਰਦਾ ਵਾ, ਕੋਈ ਮੋਕ ਨਹੀਂ ਆ, ਕੋਈ ਤੂੜੀ ਨਹੀਂ ਆ ਰਹੀ ਇਹਨਾਂ ਦੇ ਵਿੱਚ। ਤੇ ਦੋਨੇ ਚੰਗੀਆਂ ਵੱਛੀਆਂ, ਜੋੜੇ ਨੂੰ ਵੀ ਕੋਈ ਹੱਥ ਪਾ ਸਕਦਾ ਤੇ ਸਿੰਗਲ ਸਿੰਗਲ ਵੀ ਕੋਈ ਲੈ ਸਕਦਾ। ਜੋੜਾ ਲੈਂਦਾ ਤੇ ਹੋਰ ਵੀ ਵੀਰ ਵੱਲੋਂ ਮਾਣ ਤਾਣ ਜਿਹੜਾ ਕੀਤਾ ਜਾਊਗਾ। ਤੇ ਬਹੁਤ ਪਿਆਰੀਆਂ ਵੱਛੀਆਂ ਵਾ। ਜੇ ਆਪਾਂ ਗੱਲ ਕਰੀਏ ਇਹਨਾਂ ਦੋਵਾਂ ਦੀ ਐਵਰੇਜ ਕੱਢ ਲਈਏ, ਕਾਲੇ ਵੀਰ ਇਹਦਾ ਰੇਟ ਕੀ ਦੱਸਿਆ ਸੀਗਾ ਦੂਜੇ ਨੰਬਰ ਵਾਲੀ ਦਾ?
ਇਹਦਾ ਮੁੱਲ ਤੇ 55,000 ਆ, ਪਰ ਉਹ ਤਿਆਰ ਕੀਤੀ ਦਾ 55 ਹੋਣਾ ਵਾ।
ਮੁੱਲ 55 ਦੇ ਲੈ ਕਿਤੇ ਤਿਆਰ ਕੀਤੀ ਦਾ 55,
ਅੱਜ ਆਪਾਂ 50 ਚੋਂ 2000 ਛੱਡਾਂਗੇ, 48,000 ਦੀ ਦੇ ਦਾਂਗੇ।
50 ਚੋਂ ਵੀ ਦੋ 48,000 ਦੀ। ਤੁਸੀਂ ਮੰਨ ਕੇ ਚੱਲੋ, ਇੱਕ ਵੀਰ ਕਹਿੰਦਾ ਵੀ 41 42 ਦੀ ਆ, ਦੂਜੀ 48 ਦੀ ਆ, ਤਾਂ 500 ਛੋੜ ਹੋਊਗੀ।
ਉਹਦੇ ਵਿੱਚੋਂ 500 ਛੋੜ ਹੋਊਗੀ 48,000 ਚੋਂ।
ਤਾਂ ਗੱਲ ਕਰੀਏ ਜੇ ਆਪਾਂ 90 ਦੀ ਵੀ ਇੱਕ ਮੱਝ ਲਈਏ ਨਾ, ਤੇ ਕਾਲੇ ਵੀਰ ਉਹਨੇ ਵੀ 10 ਕਿਲੋ ਦੇਣਾ ਤੇ ਇਹਨਾਂ ਦੋਵਾਂ ਨੇ 30 ਕਿਲੋ ਚਵਾਈ ਜਾਣਾ।
ਨਹੀਂ ਦੇਣਾ ਬਸ ਜੀ।
ਤੇ ਗੱਲ ਕਿੱਥੇ ਜਾਂਦੀ ਹੈ ਉਹ ਆਪਾਂ ਆਪ ਧਿਆਨ ਮਾਰੀਏ। ਤੇ ਦੋਨੇ ਵੱਛੀਆਂ ਨਵੀਆਂ ਨੇ, ਚੰਗੀਆਂ ਨੇ, ਗਰਮੀ ਖੋਰੀਆਂ ਨੇ, ਤੇ ਕੋਈ ਵੀ ਵੀਰ ਮੇਰਾ ਇਹਨਾਂ ਨੂੰ ਜਿਹੜਾ ਹੱਥ ਪਾ ਸਕਦਾ। ਤੇ ਚੋਣ ਚਵਾਉਣ ਦੀ ਗੱਲ ਜਿਹੜੀ ਤਸੱਲੀ ਆ ਉਹ ਵੀਰ ਨੇ ਆਪ ਦਿੱਤੀ ਆ ਕਿ ਕਿਉਂਕਿ ਵਪਾਰੀ ਭਰਾ ਵੀ ਪੈਸਾ ਲਾ ਕੇ ਲੈ ਕੇ ਆਉਂਦੇ ਆ, ਤੇ ਅੱਗੇ ਵੀ ਚਲੋ ਜਿੰਨੇ ਪੈਸੇ ਲਾ ਕੇ ਲੈ ਕੇ ਜਾਣੀਆਂ ਨੇ ਤਾਂ ਵੀਰ ਮੇਰਾ ਆਪਦੀ ਤਸੱਲੀ ਕਰਕੇ ਜ਼ਰੂਰ ਲੈ ਕੇ ਜਾਇਆ ਕਰੋ, ਤਿੱਪ ਕੇ ਲੈ ਕੇ ਜਾਇਆ ਕਰੋ ਗੱਭਣ ਪਸ਼ੂ ਨੂੰ, ਤੇ ਸੂਏ ਸਵਾਏ ਨੂੰ ਦੋ ਟਾਈਮ ਜਿਹੜਾ ਚੁਆਈ ਕਰਕੇ ਲੈ ਕੇ ਜਾਇਆ ਕਰੋ। ਇਹ ਹਦਾਇਤਾਂ ਨੇ ਤਕਰੀਬਨ ਵਪਾਰੀਆਂ ਵੱਲੋਂ। ਬਾਕੀ ਜੇ ਕੋਈ ਗਰੰਟੀ ਦਿੰਦਾ, ਆਨਲਾਈਨ ਸੌਦਾ ਕਰਦਾ ਤਾਂ ਜ਼ਰੂਰ ਕਰਿਆ ਕਰੋ। ਤੇ ਵੀਰ ਆਪਣਾ ਫੋਨ ਨੰਬਰ ਜ਼ਰੂਰ ਦੱਸੀਏ ਆਪਾਂ।
ਇਹ ਆਪਣਾ ਫੋਨ ਨੰਬਰ 9157 88041,
91 9157 88041।
88041।
ਤੇ ਵੀਰ ਦਾ ਜਿਹੜਾ ਸਕਰੀਨ ਤੇ ਨੰਬਰ ਆਪਾਂ ਚੱਲਦਾ ਕਰ ਦਾਂਗੇ। ਤੇ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।